ਸੁਣਾਉਂਦਿਆਂ ਰਾਜਾ ਕੰਡੋਲਾ ਨੂੰ ਨੌਂ ਸਾਲ ਅਤੇ ਉਸ ਦੀ ਪਤਨੀ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ ਰਾਜਾ ਕੰਡੋਲਾ ਨੂੰ ਇੱਕ ਲੱਖ ਰੁਪਏ ਦਾ ਜੁਰਮਾਨਾ ਵੀ ਅਦਾਲਤ ਵੱਲੋਂ ਲਗਾਇਆ ਗਿਆ ਹੈ। ਅਦਾਲਤ ਨੇ ਹੁਕਮ ਦਿੱਤੇ ਕਿ ਜੇਕਰ ਰਾਜਾ ਕੰਡੋਲਾ ਇੱਕ ਲੱਖ ਰੁਪਏ ਦਾ ਜੁਰਮਾਨਾ ਅਦਾ ਨਹੀਂ ਕਰਦਾ, ਤਾਂ ਉਸ ਦੀ ਕੈਦ 'ਚ ਛੇ ਮਹੀਨੇ ਦਾ ਵਾਧਾ ਕਰ ਦਿੱਤਾ ਜਾਵੇ, ਜਦਕਿ ਉਸ ਦੀ ਪਤਨੀ ਖਿਲਾਫ ਵੀ ਅਜਿਹੇ ਹੀ ਹੁਕਮ ਜਾਰੀ ਕੀਤੇ ਗਏ ਨੇ, ਜਿਸ ਨੂੰ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਜਾਂ ਫਿਰ ਜੁਰਮਾਨਾ ਅਦਾ- ਇਸ ਕੇਸ ਦਾ ਫੈਸਲਾ ਸੁਣਾਇਆ ਗਿਆ ਹੈ।
ਦੇਖੋ ਜੀ, ਇਹ ਕੇਸ ਦੋ ਹਜ਼ਾਰ ਬਾਰਾਂ ਤੋਂ ਸ਼ੁਰੂ ਹੋਇਆ। ਇਹ ਪੰਜਾਬ ਪੁਲਿਸ ਨੇ ਡਰੱਗਸ ਵਗੈਰਾ ਦੀ ਰਿਕਵਰੀ ਕੀਤੀ ਅ, ਰਾਜਾ ਕੰਦੋਲਾ ਤੇ ਹੋਰ ਦੂਸਰੇ ਜਿਹੜੇ ਮੁਲਜ਼ਮ ਸੀ ਉਹਨਾਂ ਤੋਂ। ਉਸ ਤੋਂ ਬਾਅਦ ਅਸੀਂ ਇਨੀਸ਼ੀਏਟ ਕੀਤਾ ਪੀਐਮਐਲਏ ਦੇ ਤਹਿਤ ਤੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਇਨਵੈਸਟੀਗੇਸ਼ਨ ਹੁੰਦੀ ਰਹੀ। ਦੋ ਹਜ਼ਾਰ ਪੰਦਰਾਂ ਚ ਅਸੀਂ ਚਾਰਜ ਸ਼ੀਟ ਫਾਈਲ ਕੀਤੀਆਂ। ਉਸ ਤੋਂ ਬਾਅਦ ਅੱਜ ਕੇਸ ਦਾ ਫੈਸਲਾ ਆਇਆ ਤੇ ਰਾਜਾ ਕੰਦੋਲਾ ਨੂੰ ਨੌਂ ਸਾਲ ਦੀ ਸਜ਼ਾ ਤੇ ਉਹਦੀ ਵਾਈਫ ਨੂੰ ਅ, ਰਾਜਵੰਦ ਨੂੰ ਤਿੰਨ ਸਾਲ ਦੀ ਸਜ਼ਾ ਹੋਈ ਹੈ ਤੇ we are happy, department is happy, conviction ਹੋਈ।
ਸਰ, ਤਕਰੀਬਨ ਦਸ ਸਾਲ ਦਾ ਸਮਾਂ ਜਿਹੜਾ ਲੱਗਿਆ ਸੀ, ਤੁਹਾਨੂੰ ਲੱਗਦਾ ਕਿਸ ਤਰੀਕੇ ਪ੍ਰੋਸੀਡਿੰਗ ਚੱਲੀ ਹੈਗੀ ਜਾਂ ਮਤਲਬ ਕਿੰਨਾ ਸਮਾਂ ਲੱਗਿਆ ਤੇ ਫਿਰ ਕੀ ਕਿਹੜੀ ਕਿਹੜੀ ਚੀਜ਼ਾਂ ਤੱਥ ਲਏ ਤੇ
Yes. ਆ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਟਾਈਮ ਲੱਗਦਾ, ਟਾਈਮ ਕੰਜ਼ਿਊਮਿੰਗ ਹੈ, because ਉਹਨਾਂ ਦੀ ਪ੍ਰਾਪਰਟੀਜ਼ ਅਸੀਂ ਲੱਭਣੀਆਂ ਹੈ। ਸਾਰਿਆਂ ਦੀ, ਜਿੰਨੇ ਜਿੰਨੇ ਬੰਦੇ ਇਨਵੋਲਵਡ ਹੈ, ਇੱਕ ਦੋ ਬੰਦੇ ਨਹੀਂ ਸੀ, ਕਾਫੀ ਬੰਦੇ ਸੀਗੇ ਤੇ ਉਹ ਸਾਰੇ ਅ, ਜਿਹੜੇ ਮੁਲਜ਼ਮ ਇਨਵੋਲਵਡ ਸੀਗੇ, ਉਹਨਾਂ ਦੀ ਪ੍ਰਾਪਰਟੀਜ਼ ਲੱਭਣੀਆਂ, ਉਹਨਾਂ ਦੇ ਬੈਂਕ ਅਕਾਊਂਟ ਲੱਭਣੇ ਹੈ, ਫਿਰ ਉਹਨਾਂ ਦੇ ਅ, ਜਿਹੜੇ ਵੇਅਰ ਅਬਾਊਟਸ ਹੈ, ਕਿੱਥੇ ਕਿੱਥੇ ਬੰਦੇ ਰਹੇ ਆ, ਸਾਰੀ ਇਨਕੁਆਇਰੀ ਹੁੰਦੀ ਹੈ ਤੇ ਜਿਹੜੀ ਪ੍ਰਾਪਰਟੀ ਅਸੀਂ ਲ- ਲੱਭਦੇ ਹਾਂ, ਉਹਦੀ ਫਿਰ ਅਟੈਚਮੈਂਟ ਕਰਦੇ ਹਾਂ, ਆਰਡਰ ਪਾਸ ਕਰਦੇ ਹਾਂ। ਉਹ ਅਟੈਚਮੈਂਟ ਆਰਡਰ ਪਾਸ ਕਰਦੇ ਹਾਂ, ਉਸ ਤੋਂ ਬਾਅਦ ਫਿਰ ਇਹ ਪ੍ਰੋਸੀਕਿਊਸ਼ਨ ਅਸੀਂ ਇੱਥੇ ਕੋਰਟ ਦੇ ਵਿੱਚ ਲਾਂਚ ਕਰਦੇ ਹਾਂ ਤੇ ਉਹਦੇ ਵਿੱਚ ਟਾਈਮ ਲੱਗਦਾ ਹੈ। ਫਿਰ ਅ, ਦੋ ਹਜ਼ਾਰ ਪੰਦਰਾਂ ਚ ਅਸੀਂ ਆ ਚਾਰਜ ਸ਼ੀਟ ਫਾਈਲ ਕੀਤੀਆਂ ਕੋਰਟ ਦੇ ਵਿੱਚ ਤੇ ਉਸ ਤੋਂ ਬਾਅਦ ਟ੍ਰਾਇਲ ਚੱਲਦਾ ਰਿਹਾ। ਫਿਰ ਅ, ਅ, ਕਿਉਂਕਿ ਬਹੁਤ ਲੌਂਗ ਡਰਾਨ ਟ੍ਰਾਇਲ ਸੀਗਾ, ਲੰਮਾ ਟ੍ਰਾਇਲ ਸੀ, ਫਿਰ ਇਹ ਡੇਢ ਦੋ ਸਾਲ ਕਰੋਨਾ ਵੀ ਆਇਆ, ਉਹਨੇ ਵੀ ਸਾਡਾ ਟਾਈਮ ਸਾਰਿਆਂ ਦਾ ਹੀ ਕੰਜ਼ਿਊਮ ਕੀਤਾ। ਪਰ ਫਿਰ ਵੀ ਨੈਟ ਰਿਜ਼ਲਟ ਹੈ ਕਿ ਜਿਹੜੇ ਮੁਲਜ਼ਮ ਸੀਗੇ, ਜਿਹੜੇ ਪੰਜਾਬ ਦੇ ਦੁਸ਼ਮਣ ਨੇ, ਜਿਹੜੇ ਡਰੱਗ ਦੇ ਲਾਰਡਸ ਨੇ, ਜਿਹੜੇ ਸਾਡੀ ਯੂਥ ਨੂੰ, ਜਵਾਨੀ ਨੂੰ, ਬੱਚਿਆਂ ਨੂੰ ਖਰਾਬ ਕਰ ਰਹੇ ਆ, ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ। So we are happy, department happy.
ਦੱਸ ਦਈਏ ਕਿ ਕਰੀਬ ਡੇਢ ਦਹਾਕੇ ਪਹਿਲਾਂ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਡੀਲਰ ਰਣਜੀਤ ਸਿੰਘ ਰਾਜਾ ਕੰਡੋਲਾ ਨੂੰ ਕਰੋੜਾਂ ਰੁਪਏ ਦੇ ਨਸ਼ੀਲੇ ਪਦਾਰਥਾਂ ਸਮੇਤ ਗ੍ਰਿਫਤਾਰ ਕੀਤਾ ਸੀ। ਨਸ਼ੀਲੇ ਪਦਾਰਥਾਂ ਦੇ ਕਾਰੋਬਾਰ 'ਚ ਵਿਦੇਸ਼ੀ ਸਬੰਧਾਂ ਦੇ ਸਾਹਮਣੇ ਆਉਣ ਤੋਂ ਬਾਅਦ ਈਡੀ ਨੇ ਮਾਮਲਾ ਦਰਜ ਕਰਕੇ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ। ਜਾਂਚ ਦੌਰਾਨ ਅੰਤਰਰਾਸ਼ਟਰੀ ਪੱਧਰ ਤੇ ਕਰੋੜਾਂ ਰੁਪਏ ਦੇ ਡਰੱਗ ਮਨੀ ਦੇ ਲੈਣ ਦੇਣ ਦੇ ਕਈ ਲਿੰਕ ਵੀ ਸਾਹਮਣੇ ਆਏ ਸੀ, ਜਿਸ ਤੋਂ ਬਾਅਦ ਈਡੀ ਨੇ ਇਸ ਪੂਰੇ ਮਾਮਲੇ ਤੇ ਕਾਰਵਾਈ ਕਰਦਿਆਂ ਕਰੀਬ ਅੱਠ ਤੋਂ ਨੌਂ ਕਰੋੜ ਰੁਪਏ ਦੀਆਂ ਜਾਇਦਾਦਾਂ ਤੇ ਕਾਰਵਾਈ ਕੀਤੀ ਅਤੇ ਹੁਣ ਅਦਾਲਤ ਵੱਲੋਂ ਕਰੀਬ ਬਾਰਾਂ ਤੇਰਾਂ ਸਾਲ ਬਾਅਦ ਇਸ ਮਾਮਲੇ 'ਚ ਸਜ਼ਾ ਸੁਣਾਉਣ ਦੇ ਹੁਕਮ ਦਿੱਤੇ ਗਏ ਨੇ। ਜਲੰਧਰ ਤੋਂ ਰਾਜੂ ਗੁਪਤਾ, Central Punjab TV.